ਕੀ ਪੁੱਛੀ ਜਾਂਦੀ ਸਾਡੇ ਤੋਂ ਸਵਾਲ ਪੁੱਛਣਾ ਹੈ ਕਿ ਤੁਸੀਂ ਜਿਹੜੇ ਤੁਹਾਡੇ ਵਾਈਫ ਨੇ, ਉਹ WhatsApp ਚਲਾਉਂਦੇ ਆ?
ਨਹੀਂ ਨਹੀਂ, ਸਾਡੀਆਂ ਤਾਂ ਬਾਹਲਾ ਮਾਡਲ ਪੁਰਾਣੇ ਆ।
ਉੱਚੇ ਵਾੜ।
ਇਹ ਉੱਚੇ ਮਾਡਲ ਤੋਂ ਪੁੱਛੋ ਕਿਸੇ ਤੋਂ।
ਇੱਧਰ ਪੁੱਛੋ ਸੋਨੀ ਨੂੰ।
ਅੱਛਾ, ਜੇ ਮਤਲਬ ਕਿ ਤਾਂ ਆਪਣੇ ਮ- ਤੁਹਾਡੇ ਆ ਬਾਪੂ, ਇਹਨਾਂ ਤੋਂ ਸਵਾਲ ਪੁੱਛਦੇ ਆ ਵੀ ਤੁਹਾਡੇ ਘਰ ਦੇ ਚਲਾਉਂਦੇ ਆ WhatsApp ਵਗੈਰਾ, Facebook?
ਚਲਾਈ ਜਾਂਦੇ ਜੀ, ਸਾਰੇ ਹੀ ਚਲਾਈ ਜਾਂਦੇ ਆ।
ਤੇ ਫਿਰ ਰੋਟੀ ਟਾਈਮ ਨਾਲ ਮਿਲ ਜਾਂਦੀ ਹੈ?
ਹਾਂਜੀ, ਮਿਲ ਜਾਂਦੀ ਹੈ।
ਇਹ ਵੀ ਭਰ ਲੈਣੀ ਆ ਇਹ ਨਹੀਂ।
ਅੱਛਾ, ਮਤਲਬ ਕਿ ਜੇ ਜਨਾਨੀ ਦਾ ਬਲੱਡ ਵੱਧਦਾ ਹੋਵੇ, ਫਿਰ ਤੁਸੀਂ ਕੀ ਕਰਦੇ ਹੋ?
ਇਹ ਪਾਣੀ ਦਾ ਗਲਾਸ ਤੇ
ਲੂਣ ਪਾ ਕੇ ਪਾਣੀ ਦੇ ਦਵੇ।
ਹਾਂਜੀ।
ਲੂਣ ਪਾ ਕੇ ਪਾਣੀ ਦੇ।
ਤੇ ਬਾਪੂ, ਫਿਰ ਤਾਂ ਹੋਰ ਬਲੱਡ ਵੱਧ ਜਾਊਗਾ।
ਨਹੀਂ ਵਾਧਾ, ਮਿੱਠੇ ਨਾ ਬਣੂ।
ਅੱਛਾ, ਤੇ ਜੇ ਆਪਣੇ ਘਰ ਦੇ ਟਾਈਮ ਨਾਲ ਰੋਟੀ ਨਾ ਦੇਣ, ਫਿਰ ਤੁਸੀਂ ਕੀ ਕਰਦੇ ਹੋ?
ਕੁਛ ਨਹੀਂ ਕਹਿੰਦੇ।
ਹੋਟਲ ਖੁੱਲਿਆ।
ਕੁਛ ਫਿਰ ਹੋਟਲ ਹੈਗਾ ਜੀ ਸਾਡੇ ਪਿੰਡ ਦੋ ਤਿੰਨ।
ਹੈ?
ਜੇ ਰੋ- ਜੇ ਰੋ- ਰੁੱਸ ਜਾਵੇ, ਲਿਫਾਫੇ ਚ ਲੈ ਆਉਂਦੀ ਆ ਪਾ ਕੇ ਹੋਟਲ ਤੋਂ।
ਅੱਛਾ। ਆ ਬਾਪੂ ਸੀ ਰਹੀ ਹੈ। ਅੱਛਾ, ਤੁਸੀਂ ਵਿਆਹੇ ਹੋਏ ਹੋ? ਅੱਛਾ, ਸਾਰੇ ਵਿਆਹੇ ਹੋਏ। ਅੱਛਾ ਬਾਪੂ, ਮੇਰੀ ਗੱਲ ਸੁਣੋ, ਜੇ ਘਰ ਵਾਲੀ ਤੁਹਾਡਾ ਕਹਿਣਾ ਨਾ ਮੰਨੇ, ਫਿਰ ਕੀ ਕਰਦੇ ਹੋ?
ਮੰਨਦੀ ਆ।
ਮੰਨਦੀ ਹੈ? ਇਹ ਤੁਸੀਂ ਸਿਰਫ ਤਾਂ ਤਾਂ ਨਹੀਂ ਕਹਿ ਰਹੇ ਕੈਮਰੇ ਪਿੱਛੇ?
ਨਹੀਂ ਪੁੱਤ।
ਹਾਂਜੀ ਹਾਂਜੀ, ਦੱਸੋ।
ਨੋਹਾਂ ਵੀ ਆਈਆਂ ਹੋਈਆਂ ਪੁੱਤ।
ਅੱਛਾ, ਮਤਲਬ ਬੱਚੇ ਕਹਿਣਾ ਮੰਨਦੇ ਆ ਤੇ ਜਨਾਨੀ ਵੀ ਮੰਨਦੀ ਹੈ। ਜੇ ਕਦੇ ਇਦਾਂ ਹੋਵੇ ਵੀ ਤੁਹਾਡੇ ਨਾਲ ਉਹਨਾਂ ਦਾ ਮਤਭੇਦ ਹੋ ਜਾਵੇ?
ਨਹੀਂ ਹੁੰਦਾ ਜੀ, ਰੋਟੀ ਫਿਰ ਵੀ ਮਿਲ ਜਾਣੀ ਆ।
ਜੇ ਨਾ ਮੰਨੇ ਫੇਰ ਕੀ ਕਰੇ? ਤੁਹਾਡੇ ਕੋਲ ਹੈਗੀ ਦਵਾਈ?
ਰੋਟੀ ਫਿਰ ਵੀ ਮਗਰ ਮੂਹਰੇ ਖਾ ਲੈਣੀ ਆ, ਚੱਕ ਕੇ ਖਾ ਲਾਂਗੇ।
ਕੀ ਬਾਤ ਹੈ! ਇਹ ਹੈ ਸਾਡੀ ਵਿਰਾਸਤ, ਤੁਸੀਂ ਦੇਖ ਸਕਦੇ ਹੋ, ਇਹ ਹੈ ਸਾਡਾ ਇੱਕ ਵਿਰਾਸਤ, ਇਹ ਹੈ ਸਾਡਾ ਕਲਚਰ।
ਨਾ ਜੇ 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 ਨਾ ਮੰਨੇ ਫੇਰ ਉਹਦਾ ਇਲਾਜ ਕੀ ਆ?
ਹਾਂਜੀ ਬਾਪੂ। ਹਾਂ, ਇਹ ਤੁਸੀਂ ਦੱਸਣਾ ਨਾ, ਤੁਹਾਡੇ ਸਿਆਣੇ।
ਨਾ ਤੁਸੀਂ ਦੱਸੋ ਨਾ ਫਿਰ ਤੁਸੀਂ, ਅੱਛਾ ਪੁੱਛਣਾ ਤਾਂ ਤੁਹਾਨੂੰ ਆ।
ਨਹੀਂ, ਸਾਨੂੰ ਪਤਾ ਹੀ ਨਹੀਂ ਨਾ, ਅਸੀਂ ਤਾਂ ਬੱਚ- ਆਪਣੇ ਬਜ਼ੁਰਗਾਂ ਤੋਂ ਪੁੱਛਣਾ ਵੀ ਜੇ ਗੱਲ ਨਾ ਮੰਨੇ, ਜੇ ਬਲੱਡ ਵੱਧਦਾ ਹੋਵੇ, ਜੇ ਰੋਟੀ ਟਾਈਮ ਨਾਲ ਨਾ ਦਿੰਦੀ ਹੋਵੇ।
ਹਾਂ ਹਾਂ, ਬਲ ਬਲੱਡ ਵੱਧਦਾ ਹੋਵੇ ਤਾਂ ਵਾ ਕੋਈ ਚੀਜ਼ ਪਾਣੀ ਪੂਣੀ ਮਿੱਠਾ ਕਰਕੇ ਦੇ ਦਿਓ ਜਾਂ ਹੋਰ ਕੋਈ ਕਰਕੇ ਦੇ ਦਿਓ।
ਅੱਛਾ, ਉਹ ਠੀਕ ਹੋ ਜਾਊਗਾ।
ਹਾਂ।
ਤੇ ਜਿਵੇਂ ਮਤਲਬ ਗੁੱਸੇ 'ਚ ਰੋਟੀ ਨਾ ਦਵੇ?
ਹੈਂ? ਗੁੱਸੇ ਗੁ- ਗੁੱਸੇ ਫਿਰ ਮੂੰਹ 'ਚ ਝਾਕੇ ਪੈ ਜਾਵੇ, ਫਿਰ ਹੋਰ ਕੀ ਕਰਨਾ ਮੈਂ?
ਜੇ ਹਾਂ।
ਹਾਂ, ਹੋਰ ਦੱਸੋ ਕੀ ਕਰ, ਕੁੱਟ ਮਾਰ ਉਹਨੂੰ ਨਹੀਂ ਸਕਦੇ।
ਹਾਂ, ਕੁੱਟ ਮਾਰ ਨਹੀਂ ਸਕਦੇ। ਦੇਖੋ ਬਾਪੂ, ਦੇਖੋ, ਤੀਵੀਂ ਤੇ ਹੱਥ ਨਹੀਂ ਚੁੱਕਣਾ ਚਾਹੀਦਾ।
ਹਾਂ ਹਾਂ।
ਤੇ ਬਾਪੂ, ਜਿਵੇਂ ਸ਼ਹਿਰਾਂ 'ਚ ਤੀਵੀਆਂ ਬੰਦਿਆਂ ਤੇ ਹੱਥ ਚੱਕ ਦਿੰਦੀਆਂ,
ਹਾਂ, ਉਹ ਉਹ ਫਿਰ ਉਹ ਕਿਸੇ ਗੱਲ ਦੀ ਘਾਟ ਹੋਊਗੀ।
ਕਿਸੇ ਗੱਲ ਦੀ ਘਾਟ ਹੋਊਗੀ?
ਹਾਂ ਆ, ਫਿਰ ਆਹੀ ਆ, ਘਾਟ ਨਾਲ ਹੀ ਲਫੇੜੇ ਪੈਂਦੇ ਨੇ।
ਕਹਿੰਦੇ ਘਾਟ ਨਾਲ ਹੀ ਲਫੇੜੇ ਪੈਂਦੇ ਨੇ। ਕਿਆ ਹੀ ਬਾਤਾਂ! Thank you, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।